ਇਸ ਘਟਨਾ ਦੇ ਇਸ ਅਸਲੀ ਜ਼ਿੰਮੇਵਾਰ ਤੇ ਅਸਲੀ ਗੁਨੇਗਾਰ ਨੂੰ ਕਿਉਂ ਨਹੀਂ ਰੋਕਿਆ ਜਾ ਰਿਹਾ? ਇਹਨੂੰ ਕਿਉਂ ਬਖਸ਼ਿਆ ਜਾ ਰਿਹਾ ਹੈ? ਹੁਣ ਸੰਗਰੂਰ ਦੇ ਦਿੜਬਾ ਦੇ ਪਿੰਡ ਰਵਿਦਾਸਪੁਰਾ ਦੇ ਵਿੱਚ ਸ਼ਰਾਬ ਦੇ ਨਾਲ ਜਿਹੜੀਆਂ ਇਹ ਮੌਤਾਂ ਹੋਈਆਂ ਨੇ, ਉਹਦੇ 'ਚ ਜਿਨ੍ਹਾਂ ਨੇ ਤਾਂ ਉਹ ਸ਼ਰਾਬ ਬਣਾਈ, ਵੇਚੀ, ਉਹ ਤਾਂ ਗੁਨੇਗਾਰ ਹੈਗੇ ਨੇ, ਉਹ ਤਾਂ ਚਲੋ ਕਾਰਵਾਈ ਹੋ ਗਈ, ਪਰਚਾ ਹੋ ਗਿਆ, ਪਰ ਜਿਹੜੀ ਉਹਦੇ ਅਸਲੀ ਗੁਨਾਹਗਾਰ ਤੇ ਅਸਲੀ ਜ਼ਿੰਮੇਵਾਰ ਹੈ, ਉਹਦੇ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਉਹਨੂੰ ਕਿਉਂ ਨਹੀਂ ਰੋਕਿਆ ਜਾ ਰਿਹਾ? ਤੇ ਉਹ ਜ਼ਿੰਮੇਵਾਰ ਤੇ ਉਹ ਗੁਨੇਗਾਰ ਕੌਣ ਹੈ? ਉਹੀ ਜਿਹਨੂੰ ਸਾਡੀ ਗੁਰੂਆਂ ਦੀ ਗੁਰਬਾਣੀ ਦੇ ਵਿੱਚ ਵੀ ਰੋਕਿਆ ਗਿਆ, ਉਹੀ ਜਿਹਨੂੰ ਸਾਡੇ ਗੁਰੂ ਰਾ ਅਮਰਦਾਸ ਜੀ ਨੇ ਕਿਹਾ ਕਿ ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ, ਆਪਣਾ ਬਗਾਨਾ ਨਾ ਪਛਾਣ, ਖਸਮੋਂ ਧੱਕੇ ਖਾਏ। ਉਹੀ ਸ਼ਰਾਬ, ਉਹੀ ਨਸ਼ਾ ਜਿਹੜਾ ਮੱਤ ਮਾਰ ਦਿੰਦਾ ਹੈ। ਔਰ ਇਹ ਜਿਹੜੀ ਸ਼ਰਾਬ ਹੈ, ਇਹ ਪੰਜਾਬ ਦੇ ਵਿੱਚ ਸਰਕਾਰਾਂ ਦੀ ਮਨਜ਼ੂਰੀ ਦੇ ਨਾਲ ਠੇਕਿਆਂ ਤੇ ਵਿਕਦੀ ਹੈ। ਸਾਰਿਆਂ ਨੂੰ ਪਤਾ ਹੈ ਕਿ ਭਾਵੇਂ ਜਿੱਥੇ ਇਹ ਸੰਗਰੂਰ ਦੇ ਰਵਿਦਾਸਪੁਰਾ ਦੇ ਪਿੰਡ ਵਾਂਗ ਇੱਕੇ ਦਮ ਜੇ ਨਾ ਵੀ ਮਾਰੇ, ਤਾਂ ਹੌਲੀ ਹੌਲੀ ਤਾਂ ਸ਼ਰਾਬ ਬੰਦੇ ਨੂੰ ਮਾਰਦੀ ਹੈ। ਇਹ ਤਾਂ ਸ਼ਰਾਬ ਦੀ ਬੋਤਲ ਤੇ ਲਿਖਿਆ ਹੈ। ਪਰ ਜੇਕਰ ਇਹ ਸਰਕਾਰਾਂ ਨੂੰ ਟੈਕਸ ਦੇ ਕੇ ਠੇਕਿਆਂ ਤੇ ਵਿਕੇ, ਫੇਰ ਸਰਕਾਰਾਂ ਵੱਲੋਂ ਇਹਦੀ ਮਨਜ਼ੂਰੀ ਹੈ। ਪਰ ਗੁਰਬਾਣੀ ਦੇ ਉਸ ਕਥਨ ਨੂੰ ਸਮਝਿਆ ਬਿਹਾਰ ਦੀ ਸਰਕਾਰ ਨੇ, ਗੁਜਰਾਤ ਦੀ ਸਰਕਾਰ ਨੇ ਤੇ ਹੋਰ ਚਾਰ ਸੂਬਿਆਂ ਦੀਆਂ ਸਰਕਾਰਾਂ ਨੇ, ਜਿਨ੍ਹਾਂ ਨੇ ਉੱਥੇ ਸ਼ਰਾਬ ਦੇ ਉੱਪਰ ਦਸ ਦਸ ਪੰਦਰਾਂ ਪੰਦਰਾਂ ਸਾਲ ਤੋਂ ਪੱਕੀ ਪਾਬੰਦੀ ਲਗਾ ਰੱਖੀ ਹੈ। ਨਾ ਠੇਕੇ ਤੇ ਵਿਕੇਗੀ, ਨਾ ਸਰਕਾਰ ਦੀ ਮਨਜ਼ੂਰੀ ਨਾਲ ਵਿਕੇਗੀ, ਮਤਲਬ ਪੱਕੇ ਤੌਰ ਤੇ ਸ਼ਰਾਬ ਬੰਦ ਹੈ। ਹੁਣ ਪੰਜਾਬ ਨੂੰ ਗੁਰੂਆਂ ਪੀਰਾਂ ਦੀ ਧਰਤੀ, ਗੁਰੂ ਸਾਹਿਬਾਨਾਂ ਦੀ ਧਰਤੀ ਕਿਹਾ ਜਾਂਦਾ ਹੈ। ਇੱਥੇ ਪੰਥਕ ਕਹਾਉਣ ਵਾਲੀਆਂ ਸਰਕਾਰਾਂ ਰਹੀਆਂ ਨੇ, ਪਰ ਇੱਥੇ ਸ਼ਰਾਬ ਦੇ ਉੱਪਰ ਪਾਬੰਦੀ ਨਹੀਂ ਲੱਗੀ। ਹੁਣ ਮੇਰੀ ਗੱਲ ਸੁਣੋ, ਜਿਹੜੇ ਪੀਂਦੇ ਨੇ ਉਹਨਾਂ ਨੂੰ ਮੇਰੀ ਗੱਲ ਠੀਕ ਨਹੀਂ ਲੱਗਣੀ, ਚਲੋ ਨਾ ਲੱਗੇ, ਪਰ ਇੱਥੇ ਪੰਥਕ ਸਰਕਾਰਾਂ ਨੇ ਵੀ ਸ਼ਰਾਬ ਤੇ ਪਾਬੰਦੀ ਨਹੀਂ ਲਾਈ। ਤੇ ਉਹ ਬਿਹਾਰ ਦੇ ਵਿੱਚ, ਜਿਨ੍ਹਾਂ ਨੂੰ ਆਪਾਂ ਜਦੋਂ ਮਰਜ਼ੀ ਕਹਿ ਦਿੰਦੇ ਉਹ ਤਾਂ ਭਈਏ ਰਹਿੰਦੇ ਨੇ, ਉੱਥੇ ਨਿਤਿਸ਼ ਕੁਮਾਰ ਜਦੋਂ ਮੁੱਖ ਮੰਤਰੀ ਬਣਿਆ ਦੋ ਹਜ਼ਾਰ ਸੋਲਾਂ 'ਚ, ਆਉਂਦਿਆਂ ਹੀ ਉਹਨੇ ਸ਼ਰਾਬ ਤੇ ਪੱਕੀ ਪਾਬੰਦੀ ਲਾਈ। ਤੇ ਪਾਬੰਦੀ ਆ ਉੱਥੇ, ਨਾ ਸ਼ਰਾਬ ਠੇਕੇ ਤੇ ਵਿਕੇਗੀ, ਨਾ ਸਰਕਾਰ ਦੀ ਮਨਜ਼ੂਰੀ ਨਾਲ। ਗੁਜਰਾਤ ਗੁਜਰਾਤ ਦੇ ਵਿੱਚ ਵੀ ਆਪਾਂ ਕਹਿੰਦੇ ਆ ਕਿ ਉਹ ਤਾਂ ਹੋਰ ਤਰ੍ਹਾਂ ਦੀ ਧਰਤੀ ਹੈ, ਪਰ ਉੱਥੇ ਜਦੋਂ ਦਾ ਗੁਜਰਾਤ ਬੰਬੇ ਤੋਂ ਅਲੱਗ ਹੋ ਕੇ ਉੱਨੀ ਸੌ ਸੱਠ ਦਾ ਸੂਬਾ ਬਣਿਆ, ਉਦੋਂ ਤੋਂ ਉੱਥੇ ਪਾਬੰਦੀ ਹੈ। ਪਤਾ ਕਿਉਂ? ਕਿਉਂਕਿ ਗੁਜਰਾਤ ਵਾਲੇ ਕਹਿੰਦੇ ਵੀ ਇੱਥੇ ਮਹਾਤਮਾ ਗਾਂਧੀ ਦਾ ਜਨਮ ਹੋਇਆ, ਇਸ ਕਰਕੇ ਇਸ ਸੂਬੇ 'ਚ ਸ਼ਰਾਬ ਨਹੀਂ ਵਿਕੇਗੀ, ਨਾ ਸਰਕਾਰੀ ਠੇਕਿਆਂ ਤੇ, ਨਾ ਸਰਕਾਰ ਦੀ ਮਨਜ਼ੂਰੀ ਨਾਲ, ਤੇ ਨਾ ਹੀ ਸਰਕਾਰਾਂ ਉੱਥੇ ਟੈਕਸ ਲੈਂਦੀਆਂ ਨੇ। ਹੁਣ ਤੁਸੀਂ ਦੇਖੋ, ਜੇ ਸ਼ਰਾਬ ਨਜਾਇਜ਼ ਕੱਢਣੀ ਤੇ ਵੇਚਣੀ ਗਲਤ ਹੈ, ਤਾਂ ਫਿਰ ਜੇ ਸਰਕਾਰ ਨੂੰ ਟੈਕਸ ਦੇ ਕੇ ਸਰਕਾਰ ਦੀ ਮਨਜ਼ੂਰੀ ਨਾਲ ਉਹੀ ਚੀਜ਼ ਵਿਕੇ ਤਾਂ ਉਹ ਜਾਇਜ਼ ਕਿਵੇਂ ਹੋ ਜਾਂਦੀ ਹੈ? ਫਿਰ ਉਹ ਸਿਹਤ ਵਧਾਉਣ ਵਾਲਾ ਟੌਨਿਕ ਕਿਵੇਂ ਬਣ ਜਾਂਦੀ ਹੈ? ਵੇਖੋ, ਸਰਕਾਰਾਂ ਨੂੰ ਵੀ ਪਤਾ ਹੈ, ਸ਼ਰਾਬ ਦੀ ਬੋਤਲ ਤੇ ਵੀ ਲਿਖਿਆ ਹੁੰਦਾ ਵੀ ਇਹ ਸਿਹਤ ਲਈ ਹਾਨੀਕਾਰਕ ਹੈ। ਤੇ ਫਿਰ ਸਰਕਾਰਾਂ ਜੇ ਇਹ ਕਹਿਣ ਵੀ ਇਹਦੇ ਤੋਂ ਤਾਂ ਟੈਕਸ ਆਉਂਦਾ ਹੈ, ਇਸ ਕਰਕੇ ਮਤਲਬ ਇਹ ਜਿਹੜੀ ਹੈ ਇਹਦੀ ਮਨਜ਼ੂਰੀ ਅਸੀਂ ਦਿੱਤੀ ਹੈ। ਇਹਦਾ ਮਤਲਬ ਇਹ ਹੈ ਵੀ ਜ਼ਹਿਰ ਵੇਚ ਕੇ, ਜ਼ਹਿਰ ਤੋਂ ਟੈਕਸ ਲੈ ਕੇ ਤੇ ਫੇਰ ਮਤਲਬ ਉਸ ਟੈਕਸ ਦੇ ਨਾਲ ਲੋਕਾਂ ਦੇ ਇਲਾਜ ਦੇ ਖਰਚੇ ਕਰਨੇ, ਕੀ ਇਹ ਠੀਕ ਹੈ? ਕੀ ਕੋਈ ਮਾਂ ਪਿਓ ਐਵੇਂ ਕਰ ਸਕਦਾ ਹੈ ਵੀ ਪਹਿਲਾਂ ਬੱਚਿਆਂ ਨੂੰ ਜ਼ਹਿਰ ਮਤਲਬ ਆਪਣਿਆਂ ਨੂੰ ਖਾਣ ਪੀਣ ਦੇਵੇ ਤੇ ਫਿਰ ਕਹੇ ਵੀ ਇਹਨਾਂ ਦੇ ਜ਼ਹਿਰ ਖਾਣ ਪੀਣ ਨਾਲ ਆਮਦਨ ਆਉਂਦੀ ਹੈ, ਚਲ ਉਸ ਆਮਦਨ ਨਾਲ ਆਪਾਂ ਇਹਨਾਂ ਦਾ ਇਲਾਜ ਕਰ ਦਿਆ ਕਰਾਂਗੇ? ਇਹ ਬਿਲਕੁਲ ਗਲਤ ਗੱਲ ਹੈ। ਗੁਰੂਆਂ ਪੀਰਾਂ ਦੀ ਇਸ ਧਰਤੀ ਤੇ ਮੈਨੂੰ ਲੱਗਦਾ ਹੈ ਬਿਹਾਰ ਵਾਂਗ, ਗੁਜਰਾਤ ਵਾਂਗ ਜਿਹੜੀ ਸ਼ਰਾਬ ਦੀ ਪੂਰਨ ਪਾਬੰਦੀ ਹੋਣੀ ਚਾਹੀਦੀ ਹੈ। ਜਦੋਂ ਨਿਤਿਸ਼ ਕੁਮਾਰ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਮੁੱਖ ਮੰਤਰੀ ਬਣ ਕੇ ਉੱਥੇ ਸ਼ਰਾਬਬੰਦੀ ਕੀਤੀ ਸੀ ਨਾ, ਤਾਂ ਉੱਥੇ ਔਰਤਾਂ ਨੇ ਦੀਵੇ ਬਾਲੇ ਸੀ ਘਿਓ ਦੇ ਵੀ ਆਹ ਆਹ ਹੋਈ ਹੈ ਅਸਲੀ ਗੱਲ। ਹੁਣ ਜਿਹੜੇ ਵੀਰ ਸ਼ਰਾਬ ਪੀਂਦੇ ਨੇ ਉਹ ਕਹਿਣਗੇ ਲੈ ਇਹ ਕੋਈ ਮਾੜੀ ਚੀਜ਼ ਹੈ, ਪਰ ਇੱਕ ਵੀ ਅੱਜ ਤੱਕ ਸ਼ਰਾਬ ਪੀਣ ਵਾਲਾ ਵੀਰ ਮੈਨੂੰ ਨਹੀਂ ਮਿਲਿਆ ਜਿਹੜਾ ਇਹ ਕਹਿੰਦਾ ਹੋਵੇ ਹਾਂ ਮੇਰੀ ਧੀ ਨੂੰ ਵੀ ਸ਼ਰਾਬ ਪੀਣੀ ਚਾਹੀਦੀ ਹੈ, ਮੇਰੇ ਪੁੱਤ ਨੂੰ ਵੀ ਸ਼ਰਾਬ ਪੀਣੀ ਚਾਹੀਦੀ, ਮੇਰੀ ਘਰ ਵਾਲੀ ਨੂੰ ਵੀ ਪੀਣੀ ਚਾਹੀਦੀ, ਮੇਰੀ ਮਾਂ ਨੂੰ ਵੀ ਪੀਣੀ ਚਾਹੀਦੀ ਹੈ। ਭਲਾ ਕਿਉਂ? ਕਿਉਂਕਿ ਉਹਨੂੰ ਵੀ ਪਤਾ ਹੈ ਮਾੜੀ ਹੈ, ਚੰਗੀ ਨਹੀਂ ਗੀ, ਇਹ ਬਹੁਤ ਗਲਤ ਚੀਜ਼ ਹੈ। ਜੇ ਮੇਰੀ ਧੀ ਪੀਏਗੀ, ਮੇਰੀ ਘਰ ਵਾਲੀ ਪੀਏਗੀ, ਮੇਰਾ ਪੁੱਤ ਪੀਏਗਾ ਤਾਂ ਇਹ ਗਲਤ ਹੈ। ਬਸ ਆਪਦੇ ਪੀਣ ਵਾਸਤੇ ਜਿਹੜੀਆਂ ਦਲੀਲਾਂ ਘੜੀਆਂ ਨੇ ਕਿ ਹਾਂ ਇਹ ਵਧੀਆ ਹੈ, ਇਹ ਹੈ। ਕਈ ਕਹਿੰਦੇ ਜੀ ਡਾਕਟਰ ਵੀ ਕਹਿੰਦੇ ਦੋ ਪੈਗ ਲਾ ਲੈਣੇ ਚਾਹੀਦੇ ਆ। ਮੈਨੂੰ ਲੱਗਦਾ ਕਿ ਜਿਹੜੀ ਇਹ ਸ਼ਰਾਬ ਹੈ, ਜਦੋਂ ਇਹਦੀ ਬੋਤਲ ਦੇ ਉੱਪਰ ਹੀ ਲਿਖਿਆ ਗਿਆ ਕਿ ਸਿਹਤ ਲਈ ਹਾਨੀਕਾਰਕ ਹੈ, ਇੰਜੋਰਸ ਟੂ ਹੈਲਥ, ਜ਼ਖਮੀ ਕਰਦੀ ਹੈ ਸਿਹਤ ਨੂੰ, ਤਾਂ ਫਿਰ ਬਿਲਕੁਲ ਇਹ ਗਲਤ ਹੈ। ਸਾਰੇ ਡਾਕਟਰ ਕਹਿੰਦੇ ਨੇ ਵੀ ਇਹ ਲੀਵਰ ਖਰਾਬ ਕਰਦੀ ਆ, ਇਹ ਗੁਰਦੇ ਖਰਾਬ ਕਰਦੀ ਆ, ਇਹ ਖੂਨ 'ਚ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਕਰ ਦਿੰਦੀ ਆ, ਦਿਲ ਦੀਆਂ ਬਿਮਾਰੀਆਂ ਲਾਉਂਦੀ ਆ, ਤਾਂ ਫਿਰ ਸਰਕਾਰ ਥੋੜ੍ਹਾ ਜਿਹਾ ਪੈਸਾ ਸ਼ਰਾਬ ਤੋਂ ਉਗਰਾਉਣ ਕਰਕੇ ਇਹਨੂੰ ਕਿਉਂ ਜਾਰੀ ਰੱਖ ਰਹੀ ਹੈ? ਕਿਉਂ ਨਹੀਂ ਪਾਬੰਦੀ ਲਾਈ ਜਾ ਰਹੀ? ਸਾਡੇ ਤੇ ਇੱਥੇ ਕਈ ਮੰਤਰੀ ਨੇ, ਸਿਹਤ ਮੰਤਰੀ ਪੰਜਾਬ ਦੇ ਰਹੇ ਸੰਜੀਤ ਸੁਰਜੀਤ ਕੁਮਾਰ ਜਿਆਣੀ ਸਾਹਿਬ, ਉਹ ਇੱਕ ਵਾਰੀ ਕਹਿਣ ਲੱਗ ਪਏ, ਸਿਹਤ ਮੰਤਰੀ ਸੀ ਉਦੋਂ, ਕਹਿੰਦੇ ਵੀ ਸ਼ਰਾਬ ਥੋੜ੍ਹਾ ਨਸ਼ਾ ਹੈ, ਇਹਨੂੰ ਤਾਂ ਅਸੀਂ ਨਸ਼ਾ ਹੀ ਨਹੀਂ ਮੰਨਦੇ। ਤੇ ਫਿਰ ਗੁਰੂਆਂ ਦੀ ਬਾਣੀ, ਗੁਰੂ ਬਾਣੀ ਉਹਨੂੰ ਤਾਂ ਮੰਨਦੇ ਹੋ? ਗੁਰੂ ਸਾਹਿਬਾਨ ਗੁਰੂ ਅਮਰਦਾਸ ਜੀ ਕਹਿੰਦੇ ਨੇ ਗੁਰਬਾਣੀ ਦੇ ਵਿੱਚ, ਕਹਿੰਦੇ ਜਿੱਤ ਪੀਤੇ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ, ਆਪਣਾ ਬੇਗਾਨਾ ਨਾ ਪਛਾਣੈ, ਖਸਮੋਂ ਧੱਕੇ ਖਾਏ। ਹੁਣ ਦੱਸੋ ਕੀ ਕਹੋਗੇ, ਕੀ ਆਪਾਂ ਗੁਰੂਆਂ ਨਾਲੋਂ ਸਿਆਣੇ ਹੋ ਗਏ ਹਾਂ? ਬਿਲਕੁਲ ਨਹੀਂ। ਔਰ ਦੇਖੋ, ਜਿਹੜਾ ਮਰਜ਼ੀ ਬੰਦਾ ਇਸ ਗੱਲ ਤੇ ਚਰਚਾ ਕਰ ਲੇ, ਅੱਜ ਸੰਗਰੂਰ ਦੇ ਪਿੰਡਾਂ 'ਚ ਇਹ ਕੁਝ ਹੋਇਆ ਤੇ ਜਿਹੜੇ ਪਿੰਡਾਂ 'ਚ ਇੱਕੋ ਦਮ ਸ਼ਰਾਬ ਜ਼ਹਿਰੀਲੀ ਵੇਚ ਕੇ ਨਹੀਂ ਮਾਰਿਆ ਜਾ ਰਿਹਾ, ਸ਼ਰਾਬ ਉਹਨਾਂ ਘਰਾਂ ਦੇ ਵਿੱਚ ਵੀ ਸੱਥਰ ਵਿਛਾ ਰਹੀ ਹੈ। ਸ਼ਰਾਬ ਤਿੰਨੋਂ ਚੀਜ਼ਾਂ ਖਤਮ ਕਰਦੀ ਹੈ। ਤਿੰਨੇ ਚੀਜ਼ਾਂ ਸਭ ਤੋਂ ਵੱਧ ਕੀਮਤੀ ਹੁੰਦੀਆਂ ਜ਼ਿੰਦਗੀ 'ਚ, ਇੱਕ ਧਨ, ਇੱਕ ਸਿਹਤ ਤੇ ਇੱਕ ਇੱਜ਼ਤ, ਤੇ ਤਿੰਨੋਂ ਹੀ ਸਭ ਤੋਂ ਕੀਮਤੀ ਚੀਜ਼ਾਂ ਇਹ ਸ਼ਰਾਬ ਜਿਹੜੀ ਆ ਇਹ ਖਰਾਬ ਕਰਦੀ ਆ। ਦੇਖੋ, ਜਦੋਂ ਕੋਈ ਬੰਦਾ ਸ਼ਰਾਬ ਪੀਣ ਵਾਸਤੇ ਇਹਨੂੰ ਖਰੀਦਦਾ ਤਾਂ ਉਹਦੇ ਪੈਸੇ ਲੱਗਦੇ ਨੇ, ਧਨ ਖਰਾਬ, ਜਦੋਂ ਉਹ ਅੰਦਰ ਚਲੀ ਜਾਂਦੀ ਹੈ, ਚੜ੍ਹ ਜਾਂਦੀ ਹੈ, ਤਾਂ ਫਿਰ ਬੰਦੇ ਦੀ ਮੱਤ ਖਰਾਬ, ਜਿਵੇਂ ਕਿ ਗੁਰੂ ਬਾਣੀ ਕਹਿੰਦੀ ਹੈ, ਜਿਤ ਪੀਤੇ ਮੱਤ ਦੂਰ ਹੋਏ, ਫਿਰ ਮੱਤ ਮਾਰੀ ਜਾਂਦੀ ਹੈ। ਚੰਗਾ ਭਲਾ ਬੰਦਾ ਜਿਹੜਾ ਪੱਗ ਬੰਨ੍ਹ ਕੇ ਵਿਆਹ ਤੇ ਗਿਆ ਹੁੰਦਾ ਹੈ, ਉਹਦੀ ਪੱਗ ਲੱਥੀ ਹੁੰਦੀ ਹੈ, ਵਾਲ ਖੁੱਲ੍ਹੇ ਹੁੰਦੇ ਨੇ, ਕਈ ਵਾਰੀ ਟਰਾਲੀਆਂ 'ਚ ਪਾ ਕੇ ਲੋਕ ਘਰ ਛੱਡ ਕੇ ਜਾਂਦੇ ਨੇ ਤੇ ਕਈ ਵਾਰੀ ਕਈਆਂ ਦੇ ਤਾਂ ਗਲੀਆਂ 'ਚ ਡਿੱਗਿਆਂ ਪੈਂਦੇ ਕੁੱਤੇ ਮੂੰਹ ਚੱਟ ਰਹੇ ਹੁੰਦੇ ਨੇ। ਚੰਗਾ ਭਲਾ ਇੱਜ਼ਤਦਾਰ ਬੰਦਾ ਤੇ ਉਹਦੀ ਇੱਜ਼ਤ ਇਹ ਜਿਹੜੀ ਸ਼ਰਾਬ ਪੀਣ ਤੋਂ ਬਾਅਦ ਬਿਲਕੁਲ ਖੇਹ ਹੋ ਜਾਂਦੀ ਹੈ, ਮਿੱਟੀ ਹੋ ਜਾਂਦੀ ਹੈ, ਇੱਜ਼ਤ ਗਈ। ਤੇ ਜਦੋਂ ਕੋਈ ਬੰਦਾ ਲਗਾਤਾਰ ਇਹਦਾ ਕਈ ਵਾਰ ਸੇਵਨ ਕਰਦਾ ਤਾਂ ਉਸ ਤੋਂ ਬਾਅਦ ਉਹਦੀ ਸਿਹਤ ਖਰਾਬ ਹੁੰਦੀ ਹੈ। ਤਾਂ ਬੋਤਲ ਤੇ ਲਿਖਿਆ ਯਾਰ, ਮੈਂ ਮੈਂ ਕੀ ਕੌਣ ਹੁੰਨਾ। ਤਾਂ ਤਿੰਨੇ ਕੀਮਤੀ ਚੀਜ਼ਾਂ ਖਤਮ ਹੁੰਦੀਆਂ ਨੇ। ਇਸ ਕਰਕੇ ਕਹਿੰਦੇ ਆ, ਜੇ ਧਨ ਗਿਆ ਤਾਂ ਫਿਰ ਵੀ ਕਿਤੇ ਵਾਪਸ ਆ ਜਾਏਗਾ, ਪਰ ਜੇ ਸਿਹਤ ਗਈ ਤਾਂ ਛੇਤੀ ਨਹੀਂ ਵਾਪਸ ਆਉਂਦੀ, ਤੇ ਜੇ ਇੱਜ਼ਤ ਗਈ ਤਾਂ ਉਹ ਬਿਲਕੁਲ ਹੀ ਨਹੀਂ ਆਉਂਦੀ। ਇਸ ਕਰਕੇ ਜ਼ਿੰਦਗੀ ਦੇ ਸਭ ਤੋਂ ਤਿੰਨ ਕੀਮਤੀ ਅਨਮੋਲ ਜਿਹੜੇ ਨੇ, ਉਹ ਇਹ ਸ਼ਰਾਬ ਖਰਾਬ ਕਰਦੀ ਆ, ਖਤਮ ਕਰਦੀ ਆ। ਮੈਨੂੰ ਲੱਗਦਾ ਹੈ ਕਿ ਪੰਜਾਬੀਓ, ਜੇ ਤੁਸੀਂ ਗੁਰੂ ਸਾਹਿਬਾਨਾਂ ਦੇ ਪੈਰੋਕਾਰ ਹੋ, ਅਸਲੀ ਰੂਪ 'ਚ ਗੁਰੂ ਸਾਹਿਬਾਨਾਂ ਨੂੰ ਮੰਨਦੇ ਹੋ, ਤਾਂ ਤੁਹਾਨੂੰ ਸਾਰਿਆਂ ਨੂੰ ਇਹ ਸ਼ਰਾਬ ਤੇ ਪੱਕੀ ਬਿਹਾਰ ਵਾਂਗ ਤੇ ਗੁਜਰਾਤ ਵਾਂਗ ਪਾਬੰਦੀ ਲਾਉਣ ਦੀ ਮੰਗ ਕਰਨੀ ਚਾਹੀਦੀ ਹੈ। ਆਪਣੀ ਲਲਕ ਨੂੰ, ਆਪਣੇ ਪੀਣ ਖਾਣ ਦੇ ਜਿਹੜਾ ਸਵਾਰਥ ਉਹਨੂੰ ਪਾਸੇ ਸੁੱਟ ਕੇ ਆਪਣੀਆਂ ਆਉਣ ਵਾਲੀਆਂ ਨਸਲਾਂ ਤੇ ਪੀੜ੍ਹੀਆਂ ਦੇ ਲਈ ਸਾਨੂੰ ਇਹਦੇ ਤੇ ਪਾਬੰਦੀ ਦੀ ਮੰਗ ਕਰਨੀ ਚਾਹੀਦੀ ਹੈ। ਤੇ ਜੇਕਰ ਅਸੀਂ ਉਂਝ ਹੀ ਗੁਰਬਾਣੀ ਨੂੰ ਮੱਥਾ ਟੇਕਣਾ ਤੇ ਉਹਦੇ ਤੇ ਅਸਰ ਅਮਲ ਅਸੀਂ ਕਰਨਾ ਹੀ ਨਹੀਂਗਾ, ਊਂ ਹੀ ਸਿਰਫ ਮੱਥਾ ਇਸ ਕਰਕੇ ਟੇਕੀ ਜਾਣਾ ਵੀ ਕਿਰਪਾ ਹੋਊਗੀ, ਕਿਰਪਾ ਹੋਊਗੀ, ਫੇਰ ਤੁਹਾਡੀ ਮਰਜ਼ੀ ਆ। ਮੈਨੂੰ ਲੱਗਦਾ ਹੈ ਜੇਕਰ ਕੋਈ ਵਿਅਕਤੀ ਆਪਣੇ ਪਿਤਾ ਦੀ ਗੱਲ ਤੇ ਕੋਈ ਮੰਨੇ ਨਾ, ਆਖੇ ਉਹਦੇ ਲੱਗੇ ਨਾ, ਉਂਝ ਕਵੇ ਵੀ ਮੈਂ ਪਿਤਾ ਨੂੰ ਮੱਥਾ ਟੇਕਦਾ ਤੇ ਆਪਾਂ ਤਾਂ ਉਹਦੀ ਕਦਰ ਕਰਦੇ ਹਾਂ, ਚੱਲੇ ਪਿਤਾ ਦੇ ਉਲਟ, ਤਾਂ ਉਹ ਪਖੰਡ ਕਰ ਰਿਹਾ, ਉਹ ਪਿਤਾ ਦੀ ਇੱਜ਼ਤ ਨਹੀਂ ਕਰ ਰਿਹਾ। ਇਸੇ ਤਰ੍ਹਾਂ ਜਿਹੜੇ ਲੋਕ ਗੁਰਬਾਣੀ ਦੇ ਇਹ ਮਹਾਵਾਕ ਸੁਣਨ ਤੇ ਪੜ੍ਹਨ ਤੋਂ ਬਾਅਦ, ਜਿਵੇਂ ਮੈਂ ਤੁਹਾਨੂੰ ਸੁਣਾਇਆ ਹੀ ਹੈ ਕਿ ਗੁਰੂ ਬਾਣੀ ਕਹਿੰਦੀ ਹੈ ਜਿਤ ਪੀਤੇ ਮਤ ਦੂਰ ਹੋਏ, ਤਾਂ ਇਹ ਪੜ੍ਹਨ ਸੁਣਨ ਤੋਂ ਬਾਅਦ ਵੀ ਜੇ ਪੀਂਦੇ ਵੀ ਨੇ ਤੇ ਇਹ ਵੀ ਕਹਿੰਦੇ ਨੇ ਵੀ ਅਸੀਂ ਮੰਨਦੇ ਵੀ ਹਾਂ ਗੁਰਬਾਣੀ ਨੂੰ, ਤਾਂ ਇਹ ਡਬਲ ਪਾਲਿਸੀ ਨਹੀਂ ਖੇਡੀ ਜਾ ਸਕਦੀ। ਗੁਰਬਾਣੀ, ਬਹੁਤ ਸਾਰੇ ਵੀਰ ਨੇ ਜਿਹੜੇ ਬੀੜੀ, ਜਰਦਾ, ਸਿਗਰਟਾਂ, ਹੋਰ ਤੰਬਾਕੂ ਆ ਜਿਹੜੇ ਡੋਡੇ ਛੋਡੇ ਭੁੱਕੀਆਂ ਖਾਂਦੇ ਨੇ, ਗੁਰਬਾਣੀ ਇਹਦੇ ਸਖਤ ਖਿਲਾਫ ਆ। ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਤੰਬਾਕੂ ਦੇ ਖੇਤ ਚੋਂ ਨਹੀਂ ਸੀ ਲੰਘਿਆ, ਪਿੱਛੇ ਖੜ੍ਹ ਗਿਆ ਸੀ, ਤੁਸੀਂ ਸੁਣਿਆ ਹੋਣਾ। ਔਰ ਗੁਰਬਾਣੀ ਦਾ ਸ਼ਬਦ ਹੈ, ਪਾਨ ਸੁਪਾਰੀ ਖਾਤਿਓ ਮੁਖ ਬੀੜੀਆਂ ਲਾਈਆਂ, ਪਾਨ ਸੁਪਾਰੀ ਖਾਤਿਓ ਮੁਖ ਬੀੜੀਆਂ ਲਾਈਆਂ, ਹਰ ਹਰ ਨਾਮ ਨਾ ਚੇਤਿਓ ਜਮ ਪਕੜ ਚਲਾਈਆਂ। ਗੁਰੂ ਬਾਣੀ ਕਹਿੰਦੀ ਆ। ਇਹਦੇ ਬਾਵਜੂਦ ਵੀ ਜਿਹੜੇ ਸਾਡੇ ਲੋਕ ਨੇ ਉਹ ਜਰਦਾ ਵੀ ਲਾਉਂਦੇ ਨੇ, ਉਹ ਬੀੜੀਆਂ ਵੀ ਪੀਂਦੇ ਨੇ, ਉਹ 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 ਭੁੱਕੀ ਫੀਮ ਵੀ ਖਾਂਦੇ ਨੇ, ਤਮਾਕੂ ਵੀ ਖਾਂਦੇ ਨੇ, ਸ਼ਰਾਬ ਵੀ ਪੀਂਦੇ ਨੇ, ਤੇ ਨਾਲੇ ਕਹਿੰਦੇ ਨੇ ਜੀ ਅਸੀਂ ਗੁਰੂਆਂ ਨੂੰ ਮੰਨਦੇ ਹਾਂ, ਅਸੀਂ ਅਸੀਂ ਗੁਰੂਆਂ ਦੀ ਬਹੁਤ ਇੱਜ਼ਤ ਕਰਦੇ ਹਾਂ। ਇਹ ਡਬਲ ਪਾਲਿਸੀ ਕੀ ਹੈ ਵੀ ਸਾਡੀ?
ਤੁਸੀਂ ਦੇਖੋ, ਬਹੁਤ ਸਾਰੇ ਉਹ ਲੋਕ ਜਿਹੜੇ ਪੱਗਾਂ ਬੰਨ੍ਹਦੇ ਨੇ, ਆਪਣੇ ਆਪ ਨੂੰ ਗੁਰੂਆਂ ਦੇ ਪੈਰੋਕਾਰ ਕਹਾਉਂਦੇ ਨੇ, ਉਹਨਾਂ ਦੇ ਘਰੇ ਕੋਈ ਖੁਸ਼ੀ ਦਾ ਪ੍ਰੋਗਰਾਮ ਆ ਜਾਏ ਸਹੀ, ਫਿਰ ਉਹ ਸ਼ਰਾਬ ਪੀਣ ਤੇ ਪਿਆਉਣ ਤੋਂ ਬਿਨਾਂ ਕਦੇ ਪੂਰਾ ਹੀ ਨਹੀਂ ਹੁੰਦਾ। ਘਰੇ ਗੁਰੂ ਗ੍ਰੰਥ ਸਾਹਿਬ ਨੂੰ ਲੈ ਆਉਣਗੇ ਔਰ ਗੁਰੂ ਗ੍ਰੰਥ ਸਾਹਿਬ ਨੂੰ ਲਿਆ ਕੇ ਗ੍ਰੰਥੀ ਸਿੰਘਾਂ ਨੂੰ ਉਹਨਾਂ ਦੀ ਭੇਟਾ ਦੇ ਕੇ ਉਹਨਾਂ ਤੋਂ ਪਾਠ ਵੀ ਕਰਾਉਣਗੇ। ਆਪ ਬਾਹਰ ਜਿਹੜਾ ਉਹ ਜਿਹੜਾ ਮੀਟ ਮੂਟ ਬਣਾਉਣ 'ਚ ਲੱਗੇ ਰਹਿਣਗੇ, ਆਪ ਬਾਹਰ ਜਿਹੜਾ ਹੈ ਉਹ ਸ਼ਰਾਬ ਦੀ ਜਿਹੜੀ ਪਾਈ ਹੁੰਦੀ ਹੈ ਬਾਹਰ ਖੇਤਾਂ 'ਚ, ਕਈ ਵਾਰੀ ਕਈ ਵਾਰੀ ਪੇਟੀਆਂ ਖਰੀਦ ਕੇ ਲਿਆਉਣ ਦੇ ਕੰਮ 'ਚ ਲੱਗੇ ਰਹਿਣਗੇ ਤੇ ਫਿਰ ਵੇਟ ਹੋਏਗੀ ਕਿਹੜੇ ਵੇਲੇ ਹੋਏ ਗ੍ਰੰਥੀ ਸਿੰਘ ਜਿਹੜੇ ਆ ਉਹ ਭੋਗ ਪਾਉਣ ਤੇ ਗੁਰੂ ਸਾਹਿਬ ਮਤਲਬ ਕਿ ਗੁਰਦੁਆਰਾ ਸਾਹਿਬ ਵਾਪਸ ਜਾਣ ਤੇ ਅਸੀਂ ਜਲਦੀ ਤੋਂ ਜਲਦੀ ਬੈਂਚ ਲਾ ਕੇ, ਟੇਬਲ ਲਾ ਕੇ ਤੇ ਅਸੀਂ ਪੀਣੀ ਸ਼ੁਰੂ ਕਰੀਏ। ਤੇ ਇਹੋ ਜਿਹੇ ਲੋਕ ਵੀ ਜਦੋਂ ਕਿਸੇ ਉਸ ਬੰਦੇ ਨਾਲ ਬਹਿਸਦੇ ਨੇ ਜਿਹੜਾ ਬੰਦਾ ਗੁਰਬਾਣੀ ਤੇ ਚੱਲਣ ਦੀ ਗੱਲ ਕਰਦਾ ਹੈ, ਤੇ ਉਹ ਉਹ ਅੰਨ੍ਹੇਵਾਹ ਹੀ ਕਹੀ ਜਾਂਦੇ ਨੇ ਅਸੀਂ ਵੀ ਮੰਨਦੇ ਹਾਂ ਅਸੀਂ, ਤਾਂ ਫਿਰ ਉਦੋਂ ਇਹ ਡਬਲ ਪਾਲਿਸੀ ਲੱਗਦੀ ਹੁੰਦੀ ਹੈ। ਸੋ ਮੈਨੂੰ ਲੱਗਦਾ ਮਿੱਤਰੋ ਕਿ ਸ਼ਰਾਬ ਦੇ ਉੱਪਰ ਪੰਜਾਬ ਦੇ ਵਿੱਚ ਪੂਰਨ ਪਾਬੰਦੀ ਲੱਗਣੀ ਚਾਹੀਦੀ ਹੈ, ਲੱਗਣੀ ਚਾਹੀਦੀ ਹੈ। ਜਿਹੜੇ ਵੀਰ ਸਹਿਮਤ ਨੇ ਉਹ ਆਪਣਾ ਕਮੈਂਟ ਜ਼ਰੂਰ ਲਿਖ ਦਿਓ ਤੇ ਜਿਹੜੇ ਨਹੀਂ ਸਹਿਮਤ ਉਹ ਵੀ ਜ਼ਰੂਰ ਲਿਖ ਦਿਓ ਤਾਂ ਕਿ ਪਤਾ ਲੱਗ ਜਾਏ। ਹੁਣ ਦੇਖੋ, ਇਹ ਇਹ ਅੱਜ ਦਿੜਬੇ ਦੇ ਵਿੱਚ ਇਹ ਵਾਪਰਿਆ। ਹੁਣ ਇਹਦੇ ਲਈ ਜ਼ਿੰਮੇਵਾਰ ਕਈ ਤਾਂ ਕਹਿ ਰਹੇ ਨੇ ਵੀ ਇਕੱਲੀ ਭਗਵੰਤ ਮਾਨ ਸਰਕਾਰ ਆ। ਮੈਂ ਕਹਿੰਦਾ ਦਿੜਬੇ ਦੇ ਵਿੱਚ ਇਹ ਜਿਹੜੀ ਘਟਨਾ ਵਾਪਰੀ ਹੈ ਨਾ, ਇੱਕੀ ਬੰਦਿਆਂ ਦੀ ਮੌਤ ਸ਼ਰਾਬ ਨਾਲ ਹੋਈ ਹੈ, ਇਹਦੇ ਲਈ ਸਰਕਾਰ ਵੀ ਜ਼ਿੰਮੇਵਾਰ ਹੈ, ਇਹਦੇ ਲਈ ਸਮਾਜ ਵੀ ਜ਼ਿੰਮੇਵਾਰ ਹੈ, ਇਹਦੇ ਲਈ ਪਿਛਲੀਆਂ ਸਰਕਾਰਾਂ ਜਿਹੜੀਆਂ ਨੇ ਉਹ ਵੀ ਜ਼ਿੰਮੇਵਾਰ ਨੇ। ਜਿਹੜੀਆਂ ਅੱਜ ਅਕਾਲੀ ਕਾਂਗਰਸ ਕਹਿ ਰਹੇ ਨੇ ਵੇਖੋ ਜੀ ਭਗਵੰਤ ਮਾਨ ਦੇ ਰਾਜ 'ਚ ਆਹ ਹੋ ਗਿਆ, ਭਗਵੰਤ ਮਾਨ ਦੇ ਰਾਜ 'ਚ ਬਹੁਤ ਕੁਝ ਗਲਤ ਹੋ ਰਿਹਾ ਹੈ, ਪਰ ਇਹ ਜਿਹੜੀ ਸ਼ਰਾਬ ਵਾਲੀ ਘਟਨਾ ਵਾਪਰੀ ਹੈ ਇਹ ਇਕੱਲੇ ਹੁਣ ਨਹੀਂ। ਤੁਸੀਂ ਕਿਹੜੇ ਵੇਲੇ ਅਕਾਲੀ ਦਲ ਸੀ, ਕਹਿੰਦਾ ਰਿਹਾ ਅਸੀਂ ਪੰਥ ਦੇ ਰਾਖੇ, ਅਕਾਲੀ ਦਲ ਪੰਥ ਦੀ ਸਰਕਾਰ, ਤੇ ਜਦੋਂ ਅਕਾਲੀ ਦਲ ਦੀ ਪੰਥ ਦੀ ਸਰਕਾਰ ਪੰਜਾਬ 'ਚ ਰਹੀ ਆ, ਦਸ ਸਾਲ ਲਗਾਤਾਰ ਰਹੀ, ਉਦੋਂ ਇਹਨਾਂ ਨੇ ਸ਼ਰਾਬ ਦੇ ਠੇਕਿਆਂ ਤੇ ਜਾਂ ਸ਼ਰਾਬ ਤੇ ਪਾਬੰਦੀ ਲਾਈ ਸੀ? ਬਸ ਉਦੋਂ ਇਹਨਾਂ ਦੀ ਨੀਤੀ ਵੀ ਉਹੀ ਸੀ ਵੀ ਸਰ ਸਾਨੂੰ ਸਰਕਾਰ ਨੂੰ ਟੈਕਸ ਦਿੱਤੇ ਜਾਓ ਤੇ ਫੇਰ ਟੈਕਸ ਦੇ ਕੇ ਵੇਚੀ ਜਾਓ, ਫਿਰ ਪੀਤੀ ਤੇ ਪਿਆਈ ਜਾਓ। ਇਹ ਕੀ ਨੀਤੀ ਹੈ ਬਈ? ਕੀ ਸਾਡੇ ਗੁਰੂ ਸਾਹਿਬਾਨ ਜਿਹੜੇ ਅਸਲੀ ਪੰਥ ਦੇ ਕਰਤਾ ਧਰਤਾ, ਮੰਨ ਲਓ ਗੁਰੂ ਸਾਹਿਬਾਨਾਂ ਦੀ ਸੋਚ ਵਾਲਾ ਅਸਲੀ ਰਾਜ ਆ ਜਾਏ ਤੇ ਜਿਹੜੇ ਗੁਰੂ ਸਾਹਿਬਾਨਾਂ ਨੇ ਗੁਰਬਾਣੀ 'ਚ ਲਿਖਿਆ ਜਿਤ ਪੀਤੇ ਮਤ ਦੂਰ ਹੋਏ ਬਰਲ ਪਵੇ ਵਿੱਚ ਆਏ, ਕੀ ਉਹ ਸ਼ਰਾਬ ਨੂੰ ਟੈਕਸ ਲੈ ਕੇ ਪੀਣ ਦੀ ਇਜਾਜ਼ਤ ਦੇਣਗੇ? ਬਿਲਕੁਲ ਨਹੀਂ ਦੇਣਗੇ। ਇਹਨਾਂ ਸਾਰਿਆਂ ਨੇ ਉਲੰਘਣਾ ਕੀਤੀ ਆ। ਅੱਜ ਪਤਾ ਨਹੀਂ ਕਿਹੜੇ ਮੂੰਹ ਨਾਲ ਬੋਲੀ ਜਾਂਦੇ ਆ। ਮੈਂ ਮਜੀਠੀਆ ਸਾਹਿਬ ਦੇ ਟਵੀਟ ਪੜ੍ਹ ਰਿਹਾ ਸੀ, ਮੈਂ।
ਹੋਰਨਾਂ ਕਿੰਨੇ ਸਾਰੇ ਆਗੂਆਂ ਦੇ ਟਵੀਟ ਪੜ੍ਹ ਰਿਹਾ ਸੀ, ਸਾਰੇ ਸਿਰਫ ਸਿਆਸੀ ਰੋਟੀਆਂ ਸੇਕਣ ਲੱਗੇ ਹੋਏ ਨੇ। ਔਰ ਇਹ ਜਿਹੜਾ ਅਸਲੀ ਜ਼ਿੰਮੇਵਾਰ, ਜਿਹੜਾ ਅਸਲੀ ਗੁਨੇਗਾਰ, ਜਿਹੜਾ ਅਸਲੀ ਜੜ੍ਹ ਹੈ ਨਸ਼ਾ, ਉਹਦੇ ਉੱਪਰ ਸਿੱਧੇ ਰੂਪ 'ਚ ਰੋਕ ਲਾਉਣ ਲਈ, ਨੱਥ ਪਾਉਣ ਲਈ ਕੋਈ ਵੀ ਸਰਕਾਰ ਨਾ ਯਤਨਸ਼ੀਲ ਰਹੀ ਹੈ ਨਾ ਹੈ। ਪਰ ਇਹਨੂੰ ਜੇ ਨੱਥ ਪਾਈ ਜਾ ਸਕਦੀ ਹੈ ਤਾਂ ਉਹ ਲੋਕ ਆਵਾਜ਼ ਦੇ ਨਾਲ ਪਾਈ ਜਾ ਸਕਦੀ ਹੈ। ਤੁਹਾਡਾ ਸਾਰਿਆਂ ਦਾ ਸ਼ੁਕਰੀਆ, ਧੰਨਵਾਦ।